ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਚੰਡੀਗੜ੍ਹ ਦਾ ਸਭ ਤੋਂ ਵੱਡਾ ਕਸਬਾ ਮਨੀ ਮਾਜਰਾ, ਮਨੀ ਮਾਜਰੇ ਦੇ ਵਿੱਚ ਪਿਛਲੇ ਦਿਨੋਂ ਲਗਾਤਾਰ ਇੱਕ ਮੰਗ ਚੱਲ ਰਹੀ ਹੈ ਕਿ ਵੱਡੇ ਕਸਬੇ ਦੇ ਵਿੱਚ ਜਿਹੜਾ ਹੈਗਾ ਕਾਲਜ ਹੋਣਾ ਚਾਹੀਦਾ ਹੈ। ਇਸ ਨੂੰ ਲੈ ਕੇ ਮਨੀ ਮਾਜਰੇ ਦੇ ਜਿਹੜੇ ਸਥਾਨੀ ਨਿਵਾਸੀ ਨੇ, ਉਹਨਾਂ ਨੇ ਕੈਂਡਲ ਮਾਰਚ ਵੀ ਕੱਢਿਆ। ਮੇਰੇ ਨਾਲ ਇੱਕ ਵਾਰ ਫੇਰ ਮਨਜੀਤ ਜੀ ਮੇਰੇ ਨਾਲ ਹੈ ਐਕਸਪਰਟ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮਨਜੀਤ ਜੀ, ਕੈਂਡਲ ਮਾਰਚ ਕੱਢਿਆ ਜਾਂਦਾ ਹੈ ਕਾਲਜ ਦੀ ਮੰਗ ਨੂੰ ਲੈ ਕੇ, ਅ, ਲਗਾਤਾਰ ਅ, ਅ, ਉਹਨਾਂ ਦੇ ਵਿੱਚ ਇੱਕ ਰੋਸ਼ ਹੈ ਵੀ ਸਾਡੇ ਇਤਿਹਾਸਿਕ ਕ- ਕਸਬੇ ਦੇ ਵਿੱਚ ਕਾਲਜ ਹੋਣਾ ਚਾਹੀਦਾ ਚਾਹੀਦਾ ਹੈ, ਕਿਵੇਂ ਦੇਖਦੇ ਹੋ?
ਬਿਲਕੁਲ ਠੀਕ ਹੈ ਮਨੀਸ਼ ਜੀ, ਕਾਲਜ ਤਾਂ ਹੋਣਾ ਚਾਹੀਦਾ, ਪਰ ਮੇਰੇ ਹਿਸਾਬ ਨਾਲ ਕਾਲਜ ਦੀ ਜ਼ਰੂਰਤ ਨਾਲੋਂ ਇੱਕ ਟੈਕਨੀਕਲ ਕਾਲਜ ਦੀ ਬਹੁਤ ਵੱਡੀ ਜ਼ਰੂਰਤ ਹੈ ਮਨੀ ਮਾਜਰਾ ਦੇ ਵਿੱਚ। ਅੱਜ ਅਗਰ ਕੋਈ ਗ੍ਰੈਜੂਏਸ਼ਨ ਕਰ ਲੈਂਦਾ ਬੰਦਾ, ਬੀਏ, ਬੀਕਾਮ ਜਾਂ ਕੁਝ ਕਰ ਲੈਂਦਾ, ਤੇ ਅਗਾਂਹ ਉਹਨੂੰ ਰੁਜ਼ਗਾਰ ਵਾਸਤੇ ਕਈ ਤਰ੍ਹਾਂ ਦੇ ਪਾਪੜ ਵੇਲਣੇ ਪੈਂਦੇ। ਕਿੱਥੇ ਰੁਜ਼ਗਾਰ ਮਿਲਦਾ ਕਿੱਥੇ ਹੈ? ਅਗਰ ਕੋਈ ਟੈਕਨੀਕਲ ਹੋਏਗਾ, ਕੋਈ ਬਾਰਬੈਂਡਰ, ਕਾਰਪੈਂਟਰ, ਮੇਸਨ ਜਾਂ ਹੋਰ ਤਰ੍ਹਾਂ ਦੀ ਆਈਟੀਆਈ ਦੇ ਵਿੱਚ ਜਿਹੜੀ ਆ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਨੇ, ਅਗਰ ਟੈਕਨੀਕਲ ਐਜੂਕੇਸ਼ਨ ਦਿੱਤੀ ਜਾਂਦੀ ਹੈ ਸਟੂਡੈਂਟਸ ਨੂੰ, ਤੇ ਉਹਨੂੰ ਲੈ ਕੇ ਅੱਗੇ ਉਹਨਾਂ ਦਾ ਭਵਿੱਖ ਵੀ ਚੰਗਾ ਹੋ ਸਕਦਾ ਹੈ ਤੇ ਉਹਨਾਂ ਨੂੰ ਰੁਜ਼ਗਾਰ ਦੇ ਮਿਲਣ ਦੇ ਬਹੁਤ ਵੱਡੇ ਸਾਧਨ ਨੇ।
ਇੱਕ ਕੈਂਡਲ ਮਾਰਚ ਵੀ ਕੱਢਿਆ ਗਿਆ ਕੱਲ ਉੱਥੇ ਮਨੀ ਮਾਜਰੇ ਦੇ ਵਿੱਚ ਤਾਂ ਕਿ ਕਾਲਜ ਹੋ ਸਕੇ। ਕਿਆ ਇਸ ਤਰੀਕੇ ਦੇ ਨਾਲ ਕੈਂਡਲ ਮਾਰਚ ਕੱਢ ਕੇ ਤਾਂ ਤੁਸੀਂ ਕਾਲਜ ਲੈ ਸਕਦੇ ਹੋ?
ਦੇਖੋ, ਮੈਂ ਦੇਖ ਰਿਹਾ ਸੀਗਾ, ਉਹਦੇ 'ਚ ਐਸੇ ਬੰਦੇ ਨੇ ਜਿਨ੍ਹਾਂ ਦੇ ਆਪਣੇ ਬੱਚੇ ਤਾਂ ਬਾਹਰ ਫੋਰਨ 'ਚ ਪੜ੍ਹਾਏ ਨੇ, ਵਿਦੇਸ਼ 'ਚ ਪੜ੍ਹਦੇ ਨੇ ਜਾਂ ਫੋਰਨ 'ਚ ਬਾਹਰ ਬੈਠੇ ਹੋਏ ਨੇ। ਉਹ ਬੰਦੇ ਆ ਕੇ ਉੱਥੇ ਕਾਲਜ ਦੀ ਮੰਗ ਕਰ ਰਹੇ ਨੇ ਮਨੀ ਮਾਜਰੇ ਆ ਕੇ। ਜਿਹੜੇ ਇੱਥੇ ਦੇ ਮਿਡਲ ਕਲਾਸ ਜਾਂ ਲੋਅਰ ਕਲਾਸ ਲੋਕੀ ਨੇ, ਉਹਨਾਂ ਵਾਸਤੇ ਵੀ ਅਗਰ ਕਾਲਜ ਦੀ ਮੰਗ ਕਰ ਰਹੇ, ਤੁਸੀਂ ਟੈਕਨੀਕਲ ਕਾਲਜ ਦੀ ਮੰਗ ਕਰੋ ਨਾ। ਟੈਕਨੀਕਲ ਕਾਲਜ ਦੀ ਬਹੁਤ ਵੱਡੀ ਜ਼ਰੂਰਤ ਹੈ ਮਨੀ ਮਾਜਰਾ ਦੇ ਵਿੱਚ। ਅਗਰ ਬੱਚਾ ਟੈਕਨੀਕਲ ਟ੍ਰੇਨਿੰਗ ਲੈ ਕੇ ਪਲੱਸ ਟੂ ਤੋਂ ਬਾਅਦ ਅਗਰ ਉਹਨੂੰ ਕਿਸੇ ਚੰਗੀ ਜਗ੍ਹਾ ਐਡਮਿਸ਼ਨ ਮਿਲ ਜਾਂਦੀ ਹੈ ਤਕਨੀਕੀ ਕੰਮ ਦੇ ਵਿੱਚ, ਉਹ ਕਿਸੇ ਪਾਸੇ ਮਾਰ ਨਹੀਂ ਖਾਂਦਾ, ਚਾਹੇ ਉਹ ਵਿਦੇਸ਼ 'ਚ ਜਾਣਾ ਹੋਏ, ਚਾਹੇ ਇੰਡੀਆ ਦੇ ਵਿੱਚ ਹੋਏ, ਉਹਨੂੰ ਕੰਮ ਦਾ ਮਾਹਿਰ ਬਣ ਸਕਦਾ ਉਹ। ਅੱਗੇ ਪ੍ਰਧਾਨ ਮੰਤਰੀ ਹੋਣਾਂ ਨੇ ਵੀ ਬਹੁਤ ਵੱਡੀ ਗੱਲ ਕੀਤੀ ਸੀ ਵੀ ਅੱਜ ਸਟੂਡੈਂਟਸ ਨੂੰ ਟੈਕਨੀਕਲ ਵਾਲੇ ਪਾਸੇ ਪਾਉਣ ਦੀ ਲੋੜ ਹੈ। ਜਿਹੜਾ ਵੀ ਦੇਖਦਾ ਮੈਂ ਬੀਏ ਕਰ ਲਵਾਂ, ਗ੍ਰੈਜੂਏਸ਼ਨ ਕਰ ਲਵਾਂ, ਉਹਦਾ ਹੱਲ ਕੀ ਨਿਕਲ ਰਿਹਾ ਤੁਹਾਡੇ ਸਾਹਮਣੇ ਹੈ। ਗ੍ਰੈਜੂਏਸ਼ਨ ਕਿੰਨੀ, ਇੱਕ ਚਪੜਾਸੀ ਦੀ ਪੋਸਟ ਵਾਸਤੇ ਵੀ ਵੱਡੇ ਵੱਡੇ ਪੜ੍ਹੇ ਲਿਖੇ ਐਮਬੀਏ ਬੜੇ ਸਟੂਡੈਂਟ ਜਿਹੜੇ ਨੇ ਉਹ ਅੱਗੇ ਆਉਂਦੇ ਨੇ। ਤੇ ਇਹ ਤਾਂ ਫਿਰ ਅਗਰ ਟੈਕਨੀਕਲ ਹੋਏਗਾ ਤਾਂ ਉਹਨੂੰ ਹੁਣ ਅਗਰ ਹੱਥ 'ਚ ਹੁਨਰ ਹੈ ਤਾਂ ਤੁਹਾਨੂੰ ਜੌਬ ਜਿਹੜੀ ਆ ਉਹ ਮਿਲਣੀ ਮਿਲਣੀ ਹੈ।
ਹੁਣ ਕੀ ਲੱਗਦਾ ਤੁਹਾਨੂੰ, ਮਨੀ ਮਾਜਰੇ ਨੂੰ ਇੱਕ ਵੱਡਾ ਕਾਲਜ ਮਿਲੇਗਾ? ਕਿਉਂਕਿ ਲਗਾਤਾਰ ਜਿਹੜਾ ਹੈਗਾ ਉੱਥੇ ਦੇ ਨਿਵਾਸੀ ਜਿਹੜੇ ਹੈਗੇ ਆ ਰੋਸ ਪ੍ਰਦਰਸ਼ਨ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਹਰ ਹਰ ਇੱਕ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਪ੍ਰਦਰਸ਼ਨ ਕਰਦੇ ਨੇ ਜਾਂ ਕੈਂਡਲ ਮਾਰਚ ਲੈ ਲਓ, ਰੋਜ਼ ਅਖਬਾਰਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਕਿ ਪ੍ਰਸ਼ਾਸਨ ਉਹਨਾਂ ਨੂੰ ਕਾਲਜ ਦੇਗਾ। ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਪ੍ਰਸ਼ਾਸਨ ਨੂੰ ਉਹਨਾਂ ਦੀ ਡਿਮਾਂਡ ਮੰਨਣੀ ਚਾਹੀਦੀ ਹੈ, ਪਰ ਬਿਲਕੁਲ ਵਾਜਿਬ ਮੰਗ ਕਰਨਾ। ਮੰਗ ਤੁਸੀਂ ਕਰ ਰਹੇ ਹੋ ਕਾਲਜ ਦੀ, ਕਾਲਜ ਦੀ ਕੀ ਨੈਸੈਸਿਟੀ ਨਾਲ ਹੋਏਗਾ ਕੀ? ਸ਼ਹਿਰ ਦੇ ਵਿੱਚ ਸਿਰਫ ਇੱਕ ਆਈਟੀਆਈ ਕਾਲਜ ਹੈਗਾ ਜਿਹੜਾ ਟੈਕਨੀਕਲ ਲੋਕਾਂ ਨੂੰ ਟ੍ਰੇਨਿੰਗ ਦਿੰਦਾ। ਅਗਰ ਅਦਰਵਾਈਜ਼ ਕਾਲਜ ਤੁਸੀਂ ਦੇਖੋ ਪ੍ਰਾਈਵੇਟ ਕਿੰਨੇ ਨੇ, ਸਰਕਾਰੀ ਕਿੰਨੇ ਕਾਲਜ ਨੇ, ਲੇਕਿਨ ਟੈਕਨੀਕਲ ਕਾਲਜ ਮਨੀ ਮਾਜਰਾ 'ਚ ਨਹੀਂ। ਅਗਰ ਟੈਕਨੀਕਲ ਕਾਲਜ ਮਨੀ ਮਾਜਰਾ 'ਚ ਬਣਦਾ ਤਾਂ ਐਡਮਿਨਿਸਟ੍ਰੇਸ਼ਨ ਕੀ, ਸੈਂਟਰ ਦੀ ਗਵਰਨਮੈਂਟ ਵੀ ਇਹਨਾਂ ਦੇ ਨਾਲ ਜ਼ਰੂਰ ਖੜੇਗੀ। ਅਦਰਵਾਈਜ਼ ਇਹ ਖਾਲੀ ਕੈਂਡਲ ਮਾਰਚ ਜਾਂ ਹੋਰ ਰੋਸ ਪ੍ਰਦਰਸ਼ਨ ਕਰਨ ਦਾ ਕੋਈ ਫਾਇਦਾ ਨਹੀਂ ਹੈ। ਮੰਗਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੂੰ ਸਮਝਾ ਕੇ ਕੀਤੀਆਂ ਜਾਂਦੀਆਂ ਨੇ।
ਚੰਡੀਗੜ੍ਹ ਯੂਨੀਵਰਸਿਟੀ, ਸੌਰੀ, ਪੰਜਾਬ ਯੂਨੀਵਰਸਿਟੀ ਵਰਗੀ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੈ ਤੇ ਕਸ ਵੱਡਾ ਕਸਬਾ ਮਨੀ ਮਾਜਰਾ ਵੀ ਚੰਡੀਗੜ੍ਹ ਦਾ ਹੀ ਹਿੱਸਾ ਹੈ। ਹੁਣ ਸੈਕਟਰ ਤੇਰਾਂ ਦੇ ਵਿੱਚ ਵੀ ਆ ਚੁੱਕਾ ਹੈ।
ਅਗਰ ਆਪਾਂ ਗੱਲ ਕਰੀਏ ਚੰਡੀਗੜ੍ਹ ਦੇ, ਚੰਡੀਗੜ੍ਹ ਦੇ ਵਿੱਚ ਜਾਂ ਤੁਸੀਂ ਕੁੜੀਆਂ ਵਾਸਤੇ ਐਮਸੀਐਮ ਡੀ ਵੀ ਲਾ ਲਓ, ਗਿਆਰਾਂ ਕਾਲਜ ਲਾ ਲਓ ਜਾਂ ਬਹੁਤ ਸਾਰੇ ਤਮਾਮ ਕਾਲਜ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਹੈ, ਪਰ ਮਨੀ ਮਾਜਰਾ ਇੱਕ ਅਲੱਗ ਹੈ ਚੰਡੀਗੜ੍ਹ ਤੋਂ।
ਮੈਂ ਮੰਨਦਾ ਵੀ ਮਨੀ ਮਾਜਰਾ ਜਿਹੜਾ ਪਾਰਟ ਆਫ ਚੰਡੀਗੜ੍ਹ ਹੈਗਾ। ਅਸੀਂ ਵੀ ਚੰਡੀਗੜ੍ਹ ਦੇ ਵਾਸਤੇ ਪ੍ਰੈਸ ਕਲੱਬ ਦੀ ਮੰਗ ਕੀਤੀ ਸੀ ਮਨੀ ਮਾਜਰਾ ਪ੍ਰੈਸ ਕਲੱਬ ਵਾਸਤੇ, ਤਾਂ ਪ੍ਰਾਈਮ ਮਿਨਿਸਟਰ ਨੇ ਸਾਨੂੰ ਕਲੀਅਰ ਕਿਹਾ ਸੀਗਾ ਵੀ ਚੰਡੀਗੜ੍ਹ ਜਿਹੜਾ ਹੈਗਾ ਉਹ ਪਾਰਟ ਆਫ ਮਨੀ ਮਾਜਰਾ ਹੈਗਾ, ਮਨੀ ਮਾਜਰਾ ਪਾਰਟ ਆਫ ਚੰਡੀਗੜ੍ਹ, ਤੇ ਚੰਡੀਗੜ੍ਹ ਦਾ ਪ੍ਰੈਸ ਕਲੱਬ ਜਿਹੜਾ ਸਤਾਈ ਸੈਕਟਰ 'ਚ ਹੈਗਾ, ਇਸ ਕਰਕੇ ਪ੍ਰੈਸ ਕਲੱਬ ਦੀ ਜਗ੍ਹਾ ਨਹੀਂ ਅਸੀਂ ਦਵਾਂਗੇ, ਇਹਦੇ ਇੱਥੇ ਵਾਸਤੇ ਤੁਸੀਂ ਕੁਝ ਹੋਰ ਡਿਮਾਂਡ ਕਰੋ। ਤੇ ਇਸੇ ਤਰ੍ਹਾਂ ਮੈਂ ਕਹਿ ਰਿਹਾ ਚੰਡੀਗੜ੍ਹ ਦੇ ਵਿੱਚ ਬਹੁਤ ਕਾਲਜਸ ਨੇ, ਕੁੜੀਆਂ ਦੇ ਨੇ, ਮੁੰਡਿਆਂ ਦੇ ਕਾਲਜ ਨੇ, ਲੇਕਿਨ ਟੈਕਨੀਕਲ ਕਾਲਜ ਅਗਰ ਡਿਮਾਂਡ ਕਰਨਗੇ ਤਾਂ ਉਹ ਮਿਲ ਸਕਦਾ, ਕਾਲਜ ਨਹੀਂ ਮਿਲਦਾ ਚੰਦ ਮਨੀ ਮਾਜਰਾ।
ਟੈਕਨੀਕਲ ਕਾਲਜ ਦੀ ਗੱਲ ਕੀਤੀ ਜਾਵੇ, ਕਿੰਨੇ ਟੈਕਨੀਕਲ ਕਾਲਜ ਨੇ? ਕਿਉਂਕਿ ਇੱਕ ਆਈਟੀਆਈ ਹੈਗੀ ਹੈ ਜਾਂ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ ਜਿਨ੍ਹਾਂ ਦੀ ਫੀਸ ਬਹੁਤ ਜ਼ਿਆਦਾ ਹੈ।
ਫੀਸ, ਸਰਕਾਰੀ ਫੀਸਾਂ ਬਹੁਤ ਘੱਟ ਨੇ, ਤੁਹਾਨੂੰ ਸ਼ਾਇਦ ਇਸ ਬਾਰੇ ਜਾਣਕਾਰੀ ਮਨੀਸ਼ ਜੀ ਨਹੀਂ ਹੈ। ਪੋਲੀਟੈਕਨੀਕਲ ਕਾਲਜ ਸੈਕਟਰ ਛੱਬੀ, ਪੋਲੀਟੈਕਨੀਕਲ ਸੈਕਟਰ ਛੱਬੀ ਚ ਹੈਗਾ, ਜਿੱਥੇ ਉੱਥੇ ਤੁਹਾਨੂੰ ਸਸਤੇ ਐਜੂਕੇਸ਼ਨ ਜਿਹੜੀ ਹੈ ਟੈਕਨੀਕਲ ਬੱਚਿਆਂ ਨੂੰ ਮਿਲ ਸਕਦੀ ਹੈ। ਉਸ ਲੈਵਲ ਦੇ ਨਾਲੋਂ ਤੁਸੀਂ ਆਈਟੀਆਈ ਬਣਾ ਦਿਓ ਨਾ। ਆਈਟੀਆਈ ਚੰਡੀਗੜ੍ਹ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਐਸਾ ਕਾਲਜ ਨਹੀਂ ਬਣਾਇਆ ਨਾ। ਆਈਟੀਆਈ ਅਠਾਈ ਸੈਕਟਰ ਇੱਕ ਆਈਟੀਆਈ ਕਾਲਜ ਹੈਗਾ ਸਿਰਫ ਚੰਡੀਗੜ੍ਹ 'ਚ। ਉਸ ਤੋਂ ਇਲਾਵਾ ਇੱਕ ਪੋਲੀਟੈਕਨੀਕਲ ਕਾਲਜ ਛੱਬੀ ਸੈਕਟਰ ਹੈਗਾ ਤੇ ਆਈਟੀਆਈ ਟੈਕਨੀਕਲ ਕਾਲਜ ਜਿਹੜਾ, ਦੋਨਾਂ ਦਾ ਪੋਲੀਟੈਕਨੀਕਲ ਔਰ ਜਿਹਦਾ ਟੈਕਨੀਕਲ ਆਈਟੀਆਈ, ਇਹ ਦੋਨਾਂ ਦਾ ਕੰਬੀਨੇਸ਼ਨ ਕਾਲਜ ਇੱਕ ਮਨੀ ਮਾਜਰੇ ਬਣ ਸਕਦਾ। ਇਹਦਾ ਫਾਇਦਾ ਯੂਥ ਨੂੰ ਬਹੁਤ ਜ਼ਿਆਦਾ ਹੋਏਗਾ।
ਆਖਰ ਦੇ ਵਿੱਚ ਤੁਸੀਂ ਜਨਤਾ ਨੂੰ ਕੀ ਕਹਿਣਾ ਚਾਹੋਗੇ, ਮਨੀ ਮਾਜਰੇ ਜਨਤਾ ਨੂੰ, ਤਮਾਮ ਨੇਤਾ ਨੂੰ, ਕਿਉਂਕਿ ਸੜਕਾਂ ਤੇ ਉਤਰ ਗਏ ਉਤਰ ਚੁੱਕੇ ਨੇ ਜਿਹੜੇ ਹੈਗੇ ਆ ਚੰਡੀਗੜ੍ਹ ਦੇ?
ਦੇਖੋ, ਮਨੀ ਮਾਜਰੇ ਦੀ ਜਨਤਾ ਵਿਚਾਰੀ ਬਹੁਤ ਭੋਲੀ ਜਨਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਲੇ ਬੰਦੇ ਬਹੁਤ ਹੁੰਦੇ ਨੇ ਇੱਥੇ। ਗੁੰਮਰਾਹ ਕਰਨ ਵਾਲੇ ਨੇ ਜਿਨ੍ਹਾਂ ਨੂੰ ਖੁਦ ਵੀ ਨੌਲੇਜ ਨਹੀਂ, ਆਪ ਵੀ ਪੜ੍ਹੇ ਲਿਖੇ ਨਹੀਂ ਹੈ, ਜਿਹੜੇ ਉਹਨਾਂ ਨੂੰ ਕਾਲਜ ਕੋਲੇ ਵਾਲੇ ਪਾਸੇ ਕਹਿੰਦੇ ਨੇ। ਇਹ ਬਹੁਤ ਹੀ ਸਿਆਣੀ ਗੱਲ ਹੈ, ਅਗਰ ਟੈਕਨੀਕਲ ਕਾਲਜ ਦੀ ਮੰਗ ਕਰਦੇ ਤਾਂ ਇਹ ਗੱਲ ਸਿਰੇ ਚੜ੍ਹ ਸਕਦੀ ਹੈ। ਕਾਲਜ ਦੀ ਮੰਗ ਕਦੀ ਵੀ ਕੋਈ ਸਰਕਾਰ ਪੂਰੀ ਨਹੀਂ ਕਰੇਗੀ।
ਤਾਂ ਇਹ ਸੀਗੇ ਸਾਡੇ ਨਾਲ ਮਨਜੀਤ ਸਹਿਦੇਵ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਹੈ ਕਿ ਅਗਰ ਮਨੀ ਮਾਜਰੇ ਨੂੰ ਕਾਲਜ ਦੇਣਾ ਚਾਹੀਦਾ ਤਾਂ ਟੈਕਨੀਕਲ ਕਾਲਜ ਦੇਣਾ ਚਾਹੀਦਾ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਹੀ ਆਈਟੀਆਈ ਹੈ ਜਿਹੜੀ ਚੰਡੀਗੜ੍ਹ ਦੇ ਅਠਾਈ ਸੈਕਟਰ ਦੇ ਵਿੱਚ ਹੈ। ਜੇਕਰ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਆ ਮਨੀ ਮਾਜਰੇ ਦੇ ਨਿਵਾਸੀ ਤਾਂ ਟੈਕਨੀਕਲ ਕਾਲਜ ਦੀ ਮੰਗ ਕਰਨ, ਤਾਂ ਕਿ ਜਿਹੜਾ ਹੈਗਾ ਅੱਗੇ ਜਾ ਕੇ ਵੀ ਜਿਹੜਾ ਹੈਗਾ ਜਿਹੜੇ ਯੰਗਸਟਰਸ ਨੇ ਅੱਗੇ ਜਾ ਕੇ ਕੁਝ ਕੰਮ ਕਰ ਸਕਣ, ਹੁਨਰ ਮਤਲਬ ਜਿਹੜਾ ਹੈਗਾ ਪੈਦਾ ਹੋ ਸਕੇ। ਚੰਡੀਗੜ੍ਹ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।